ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ YouTube channel ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਹਰੇਕ ਅਪਡੇਟ ਸਭ ਤੋਂ ਪਹਿਲਾਂ ਦਿੱਤੀ ਜਾਂਦੀ ਹੈ। ਅੱਜ ਦੀ ਅਪਡੇਟ ਹੈ E T T ਉਨਾਹਠ ਚੁਰਾਨਵੇਂ ਦੇ ਸੰਬੰਧ ਵਿੱਚ। ਇਸ ਦੇ ਵਿੱਚ ਕੁਝ ਫੇਕ ਕੈਂਡੀਡੇਟ ਸੀ ਜਿਨ੍ਹਾਂ ਦੀ ਬਾਇਓਮੈਟ੍ਰਿਕ ਜਿਹੜੀ ਸੀ ਉਹ ਮੈਚ ਨਹੀਂ ਹੋਈ ਸੀ। ਉਹਨਾਂ ਕੈਂਡੀਡੇਟ ਨੂੰ ਡਿਪਾਰਟਮੈਂਟ ਵੱਲੋਂ ਬਾਹਰ ਕੱਢ ਦਿੱਤਾ ਗਿਆ ਹੈ। ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਕਿੰਨੇ ਕੈਂਡੀਡੇਟ ਸੀ, ਕਿਹੜੇ ਕੈਂਡੀਡੇਟ ਸੀ, ਕਿਉਂ ਬਾਹਰ ਕੱਢਿਆ ਗਿਆ ਹੈ, ਤਾਂ ਇਸ ਦੀ ਪੂਰੀ ਜਾਣਕਾਰੀ ਇਸ ਵੀਡੀਓ ਵਿੱਚ ਦਿੱਤੀ ਜਾਵੇਗੀ। ਇਸ ਤੋਂ ਪਹਿਲਾਂ ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਅਪਡੇਟ ਤੁਹਾਡੇ ਕੋਲ ਸਮੇਂ ਸਿਰ ਪਹੁੰਚਦੀ ਰਹੇ। ਭਰਤੀਆਂ ਸੰਬੰਧੀ ਦੀ ਕੋਈ ਵੀ ਅਪਡੇਟ ਹੋਵੇ ਤੇ ਸਭ ਤੋਂ ਪਹਿਲਾਂ ਇਸ ਚੈਨਲ ਤੇ ਦਿੱਤੀ ਜਾਂਦੀ ਹੈ। ਅੱਜ ਆਪਾਂ ਗੱਲ ਕਰਦੇ ਹਾਂ E T T ਉਨਾਹਠ ਚੁਰਾਨਵੇਂ ਵਿੱਚ ਫੇਕ ਕੈਂਡੀਡੇਟਾਂ ਨੂੰ ਲੈ ਕੇ ਜੋ ਅਪਡੇਟ ਆਈ ਹੈ, ਉਹਦੀ ਆਪਾਂ ਗੱਲ ਇਸ ਵੀਡੀਓ ਵਿੱਚ ਕਰਾਂਗੇ। Director Education Recruitment Directorate Punjab ਵੱਲੋਂ ਇੱਕ ਆਰਡਰ ਜਾਰੀ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ, ਮਿਤੀ ਨੌਂ ਇੱਕ ਦੋ ਹਜ਼ਾਰ ਚੌਵੀ ਨੂੰ ਜਿਹੜਾ ਇਹ ਆਰਡਰ ਜਾਰੀ ਕੀਤਾ ਗਿਆ ਹੈ। ਕੀ ਹੈ ਇਸ ਆਰਡਰ ਦੇ ਵਿੱਚ ਆਪਾਂ ਗੱਲ ਕਰਦੇ ਹਾਂ। The Education Recruitment Director has ਜਿਹੜੀ ਅਸੀਂ ਐਡਵਰਟਾਈਜ਼ਮੈਂਟ ਦਿੱਤੀ ਸੀ ਉਨਾਹਠ ਚੁਰਾਨਵੇਂ ਪੋਸਟ ਦੀ E T T ਦੀ, ਜਿਸ ਦੀ ਅਪ ਲਾਸਟ ਡੇਟ ਸੀ ਬਾਰਾਂ ਦਸ ਦੋ ਦੋ ਹਜ਼ਾਰ ਬਾਈ ਦੇ ਵਿੱਚ, ਤਾਂ ਜਿਸ ਦੀ ਐਪਲੀਕੇਸ਼ਨ ਦੀ ਦਸ ਗਿਆਰਾਂ ਦੋ ਹਜ਼ਾਰ ਬਾਈ ਸੀ। ਤਾਂ ਇਸ ਦਾ ਰਿਟਨ ਐਗਜ਼ਾਮ ਜਿਹੜਾ ਸੀ ਦੋ ਸੌ ਨੰਬਰ ਦਾ, ਪੰਜਾਬੀ ਦਾ ਸੌ ਨੰਬਰ ਦਾ ਪੇਪਰ ਹੋਇਆ ਸੀ। ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਪੇਪਰ ਅੰਮ੍ਰਿਤਸਰ ਨੇ ਲਿਆ ਸੀ। ਪੇਪਰ ਜਿਹੜਾ ਪੰਜ ਤਿੰਨ ਦੋ ਹਜ਼ਾਰ ਚੌਵੀ ਨੂੰ ਹੋਇਆ ਸੀ। ਪੇਪਰ ਹੋਣ ਤੋਂ ਬਾਅਦ ਇਸ ਦਾ ਰਿਜ਼ਲਟ ਡਿਕਲੇਅਰ ਕਰ ਦਿੱਤਾ ਗਿਆ ਸੀ। ਰਿਜ਼ਲਟ ਡਿਕਲੇਅਰ ਕਰਨ ਤੋਂ ਬਾਅਦ ਪੇਪਰ ਦੇ ਸਮੇਂ ਇਸ ਦੇ ਵਿੱਚ ਬਾਇਓਮੈਟ੍ਰਿਕ ਤੇ ਸਿਗਨੇਚਰ ਜਿਹੜੇ ਕੈਂਡੀਡੇਟ ਦੇ ਲਏ ਗਏ ਸੀ। ਇਸ ਤੋਂ ਬਾਅਦ ਰਿਜ਼ਲਟ ਤੋਂ ਬਾਅਦ ਸਤਾਰਾਂ ਸੱਤ ਦੋ ਹਜ਼ਾਰ ਤੇਈ ਤੋਂ ਲੈ ਕੇ ਚਾਰ ਅੱਠ ਦੋ ਹਜ਼ਾਰ ਤੇਈ ਤੱਕ ਸਕਰੂਟਨੀ ਹੋਈ ਸੀ ਕੈਂਡੀਡੇਟ ਦੇ। ਉਹਦੇ ਵਿੱਚ ਜਿਹੜੇ ਸੀ ਬਾਇਓਮੈਟ੍ਰਿਕ ਸਾਈਨ ਜਿਹੜੇ ਸੀ ਮੈਚ ਕੀਤੇ ਗਏ ਸੀ। ਉਸ ਮੈਚ ਕਰਨ ਦੇ ਵਿੱਚ ਕੁਝ ਕੈਂਡੀਡੇਟ ਐਬਸੈਂਟ ਸੀ ਤੇ ਕੁਝ ਕੈਂਡੀਡੇਟ ਦੇ ਜਿਹੜੇ ਸੀ ਮੈਚ ਨਹੀਂ ਹੋਏ ਸੀ, ਤਾਂ ਉਹਨਾਂ ਨੂੰ ਦੁਬਾਰਾ ਤੋਂ ਅੱਠ ਦਸ ਅੱਠ ਦੋ ਹਜ਼ਾਰ ਤੇਈ ਨੂੰ ਬੁਲਾਇਆ ਗਿਆ ਸੀ, ਜਿਸ ਦੇ ਵਿੱਚ ਬਿਆਸੀ ਕੈਂਡੀਡੇਟ ਸੀ ਜਿਨ੍ਹਾਂ ਦੇ ਮਿਸਮੈਚ ਹੋਏ ਸੀ ਬਾਇਓਮੈਟ੍ਰਿਕ, ਤਾਂ ਉਹਨਾਂ ਨੂੰ ਦੁਬਾਰਾ ਜਿਹੜਾ ਸੀ ਚਾਰ ਇੱਕ ਦੋ ਹਜ਼ਾਰ ਤੇਈ ਨੂੰ ਬੁਲਾਇਆ ਗਿਆ ਸੀ। ਟੋਟਲ ਬਿਆਸੀ ਕੈਂਡੀਡੇਟ ਸੀਗੇ ਜਿਨ੍ਹਾਂ ਨੂੰ ਬੁਲਾਇਆ ਗਿਆ ਸੀ। ਉਹਨਾਂ ਦੇ ਵਿੱਚੋਂ ਜਿਹੜੇ ਛੱਕੀ ਕੈਂਡੀਡੇਟ ਸੀ, ਆਪਾਂ ਕਹਿ ਸਕਦੇ ਹਾਂ, ਉਹਨਾਂ ਨੂੰ ਬੁਲਾਇਆ ਗਿਆ ਸੀ। ਉਹਦੇ ਵਿੱਚੋਂ ਨੌ ਕੈਂਡੀਡੇਟ ਇਸ ਤਰ੍ਹਾਂ ਦੇ ਨੇ ਜਿਹੜੇ ਦੁਬਾਰਾ ਜਿਹੜਾ ਆਪਣੀ ਸਕਰੂਟਨੀ ਤੇ ਨਹੀਂ ਆਏ, ਜਿਹੜੇ ਐਬਸੈਂਟ ਨੇ। ਇਹ ਆਪਾਂ ਉਹਨੂੰ ਕਹਿ ਨਹੀਂ ਸਕਦੇ ਵੀ ਇਹ ਨੌ ਕੈਂਡੀਡੇਟ ਸ਼ੱਕੀ ਨੇ, ਕਿਉਂ ਨਹੀਂ ਆਏ, ਕਿਉਂਕਿ ਉਹਨਾਂ ਦੇ ਮਾਰਕਸ ਤਾਂ ਚੰਗੇ ਨੇ, ਪਰ ਇਹ ਦੁਬਾਰਾ ਜਿਹੜੇ ਨੇ ਇਹਨਾਂ ਦੀ ਬਾਇਓਮੈਟ੍ਰਿਕ ਜਿਹੜੀ ਮੈਚ ਨਹੀਂ ਹੋਈ ਸੀ ਤੇ ਦੁਬਾਰਾ ਇਹ ਕੈਂਡੀਡੇਟ ਜਿਹੜੇ ਨੇ ਇਹ ਆਪਣੀ ਬਾਇਓਮੈਟ੍ਰਿਕ ਕਰਵਾਉਣ ਵਾਸਤੇ ਦੁਬਾਰਾ ਇਹ ਸਕਰੂਟਨੀ ਤੇ ਨਹੀਂ ਆਏ।
ਤਾਂ ਤਿੰਨ ਕੈਂਡੀਡੇਟ ਉਸ ਟਾਈਮ ਇਹੋ ਜਿਹੇ ਪਕੜੇ ਗਏ ਸੀ ਜਿਹੜੇ ਕਿ ਸ਼ੱਕੀ ਸੀ, ਉਹਨਾਂ 'ਤੇ ਜਿਹੜੀ ਪੁਲਿਸ ਕਾਰਵਾਈ ਕੀਤੀ ਜਾ ਚੁੱਕੀ ਹੈ। ਫਿਰ ਦੁਬਾਰਾ ਇਹਨਾਂ ਦੀ ਜਦੋਂ ਸਕਰੂਟਨੀ ਹੋਈ ਦਸ ਅੱਠ ਦੋ ਹਜ਼ਾਰ ਤੇਈ ਨੂੰ, ਸੋਰੀ, ਚਾਰ ਦਸ ਹਜ਼ਾਰ ਚਾਰ ਦਸ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਦੀ ਦੁਬਾਰਾ ਸਕਰੂਟਨੀ ਹੋਈ। ਸੱਤਰ ਕੈਂਡੀਡੇਟ ਸੀਗੇ ਜਿਨ੍ਹਾਂ ਨੇ ਦੁਬਾਰਾ ਸਕਰੂਟਨੀ ਕਰਾਈ। ਟੋਟਲ ਬਿਆਸੀ ਦੇ ਵਿੱਚੋਂ ਨੌ ਕੈਂਡੀਡੇਟ ਐਬਸੈਂਟ ਸੀ, ਤਿੰਨਾਂ 'ਤੇ ਕਾਨੂੰਨੀ ਕਾਰਵਾਈ ਹੋਈ, ਬਾਰਾਂ ਹੋ ਗਏ। ਬਾਰਾਂ ਦੇ ਵਿੱਚੋਂ, ਬਿਆਸੀਆਂ ਦੇ ਵਿੱਚੋਂ ਬਾਰਾਂ ਚਲੇ ਗਏ, ਬਾਕੀ ਸੱਤਰ ਰਹਿ ਗਏ। ਸੱਤਰਾਂ ਦੀ ਦੁਬਾਰਾ ਸਕਰੂਟਨੀ ਹੋਈ ਸੀ, ਆਏ ਸੀ ਬਾਇਓਮੈਟ੍ਰਿਕ ਕਰਾਉਣ, ਜਿਨ੍ਹਾਂ ਵਿੱਚੋਂ ਤੇਰਾਂ ਕੈਂਡੀਡੇਟ ਸੀਗੇ ਜਿਹੜੇ ਉਹ ਸਹੀ ਪਾਏ ਗਏ। ਤਾਂ ਸਤਵੰਜਾ ਕੈਂਡੀਡੇਟ ਦੇ ਫਿਰ ਬਾਇਓਮੈਟ੍ਰਿਕ ਦੇ ਵਿੱਚ ਜਿਹੜੇ ਸੀ ਉਹਨਾਂ ਦੇ ਜਿਹੜੇ ਫਿੰਗਰਪ੍ਰਿੰਟ ਸੀ ਉਹ ਮੈਚ ਨਹੀਂ ਹੋਏ। ਤਾਂ ਹੁਣ ਜਿਹੜੇ ਸਤਵੰਜਾ ਕੈਂਡੀਡੇਟ ਦੇ ਮੈਚ ਨਹੀਂ ਹੋਏ ਅਤੇ ਪਲੱਸ ਨੌ ਕੈਂਡੀਡੇਟ ਜੋ ਸੀ ਉਹ ਆਏ ਨਹੀਂ ਸੀ, ਐਬਸੈਂਟ ਸੀ। ਤਾਂ ਇਹਨਾਂ ਦੀ ਸਾਰਿਆਂ ਦੀ ਡਿਪਾਰਟਮੈਂਟ ਦੀ ਇੱਕ ਮੀਟਿੰਗ ਹੋਈ, ਚੇਅਰਪਰਸਨ ਦੇ ਨਾਲ ਸਾਰੀ ਮੀਟਿੰਗ ਕੀਤੀ ਗਈ। ਮੀਟਿੰਗ ਕਰਨ ਤੋਂ ਬਾਅਦ ਹੁਣ ਇਹਨਾਂ ਜਿਹੜੇ ਸੀ ਛਿਆਹਠ ਕੈਂਡੀਡੇਟ ਬਣਦੇ ਨੇ, ਇਹਨਾਂ ਦੀ ਜਿਹੜੀ ਹੈ ਨੂੰ ਇਹਨਾਂ ਦੀ ਯੋਗਤਾ ਨੂੰ ਰੱਦ ਕਰ ਦਿੱਤਾ ਗਿਆ ਹੈ, ਇਹਨਾਂ ਨੂੰ ਭਰਤੀ ਵਿੱਚੋਂ ਬਾਹਰ ਕਰਨ ਦਾ ਫੈਸਲਾ ਕੀਤਾ ਗਿਆ। ਹੁਣ ਇਹ ਨਹੀਂ ਕਹਿ ਸਕਦੇ ਇਹ ਕੈਂਡੀਡੇਟ ਜਿਹੜੇ ਸੀ ਨੌ ਜਿਹੜੇ ਨੇ ਇਹਨਾਂ 'ਤੇ ਬਾਇਓਮੈਟ੍ਰਿਕ ਕਰਵਾਈ ਨਹੀਂ, ਸਤਵੰਜਾ ਕੈਂਡੀਡੇਟ ਦੀ ਬਾਇਓਮੈਟ੍ਰਿਕ ਮਿਸਮੈਚ ਹੋ ਗਈ, ਉਹਨਾਂ ਦੀ ਮੈਚ ਨਹੀਂ ਹੋਈ, ਤਾਂ ਉਹਨਾਂ ਨੂੰ ਇਸ ਭਰਤੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਹੈ। ਹੁਣ ਇਸ ਦੇ ਵਿੱਚ ਇਹ ਹੀ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦੀ ਬਾਇਓਮੈਟ੍ਰਿਕ ਮੈਚ ਨਾ ਹੋਣ ਦਾ ਕਾਰਨ ਕੀ ਹੋ ਸਕਦਾ ਹੈ, ਤਾਂ ਤੁਸੀਂ ਸਾਰੇ ਆਪ ਜਾਣੀ ਜਾਣ ਹੋ। ਤਾਂ ਇਹਨਾਂ ਦੀ ਇੱਕ ਜਿਹੜੀ ਲਿਸਟ ਹੈ ਜਿਹੜੀ ਸਾਰੇ ਕੈਂਡੀਡੇਟ ਦੀ ਤੁਹਾਡੇ ਸਾਹਮਣੇ ਮੈਂ ਸਕਰੀਨ 'ਤੇ ਸ਼ੋਅ ਕਰ ਰਿਹਾ, ਇੱਕ ਲਿਸਟ ਜਿਹੜੀ ਹੈ ਸਾਰੀ ਕੈਂਡੀਡੇਟ ਦੀ ਸ਼ੋਅ ਕਰ ਦਿੱਤੀ ਗਈ ਹੈ ਜੋ ਵੈਬਸਾਈਟ 'ਤੇ ਪਾ ਦਿੱਤੀ ਗਈ ਹੈ। ਇਸ ਲਈ ਜਿਹੜੇ ਫੇਕ ਕੈਂਡੀਡੇਟ ਸੀ ਉਹਨਾਂ ਨੂੰ ਸਾਰਿਆਂ ਨੂੰ ਇਸ ਭਰਤੀ ਵਿੱਚੋਂ ਬਾਹਰ ਕੱਢਿਆ ਗਿਆ ਹੈ। ਇਹ ਅੱਜ ਦੀ ਜਾਣਕਾਰੀ ਜਿਹੜੀ ਤੁਹਾਨੂੰ ਦੇਣੀ ਸੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੁਣ ਤੱਕ ਤਾਂ ਸਬਸਕ੍ਰਾਈਬ ਕਰ ਲਓ ਅਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਕਿ ਭਰਤੀਆਂ ਸੰਬੰਧੀ ਕੋਈ ਵੀ ਜਾਣਕਾਰੀ ਹੋਵੇ ਤੁਹਾਨੂੰ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀ ਰਹੇ। ਇਹ ਅੱਜ ਦੀ ਜਾਣਕਾਰੀ ਸੀ ਉਨਾਹਠ ਚੁਰਾਨਵੇਂ ਦੇ ਸੰਬੰਧ ਵਿੱਚ, ਜਿਸ ਦੇ ਵਿੱਚ ਕੁਝ ਜਿਹੜੇ ਕੈਂਡੀਡੇਟ ਫੇਕ ਕੈਂਡੀਡੇਟ ਸੀ, ਸ਼ੱਕੀ ਕੈਂਡੀਡੇਟ ਨੂੰ ਜਿਹੜਾ ਉਹ ਬਾਹਰ ਕੱਢਿਆ ਗਿਆ। ਬਿਆਸੀ ਕੈਂਡੀਡੇਟਸ ਦੀ ਲਿਸਟ ਸੀ, ਜਿਸ ਦੇ ਵਿੱਚੋਂ ਦੁਬਾਰਾ ਜਿਹੜੀ ਸਕਰੂਟਨੀ ਹੋਈ ਤਾਂ ਤੇਰਾਂ ਕੈਂਡੀਡੇਟ ਸਹੀ ਪਾਏ ਗਏ ਅਤੇ ਨੌ ਕੈਂਡੀਡੇਟਸ ਜੋ ਸੀ ਉਹ ਸਕਰੂਟਨੀ ਕਰਵਾਉਣ ਨਹੀਂ ਆਏ, ਅਤੇ ਨੌ ਤਿੰਨਾਂ 'ਤੇ ਪਹਿਲਾਂ ਕਾਰਵਾਈ ਕੀਤੀ ਜਾ ਚੁੱਕੀ ਸੀ ਜੋ ਕਿ ਫੇਕ ਸੀ, ਅਤੇ ਬਾਕੀ ਜਿਹੜੇ ਛਿਆਹਠ ਕੈਂਡੀਡੇਟ ਨੇ ਉਹਨਾਂ ਦੀ ਨੂੰ ਵੀ ਭਰਤੀ ਵਿੱਚੋਂ ਬਾਹਰ ਕਰ ਦਿੱਤਾ ਗਿਆ ਹੈ। ਇਹ ਸੀ ਅੱਜ ਦੀ ਅਪਡੇਟ। ਜੇ ਅਪਡੇਟ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਵੀਡੀਓ ਵੇਖਣ ਲਈ ਧੰਨਵਾਦ।